ਜੰਮੂ ਕਸ਼ਮੀਰ ਦੇ ਵਿੱਚ ਬਰਫ਼ ਦੀਆਂ ਢਿੱਗਾਂ ਡਿੱਗਣ ਕਾਰਨ ਹੁਣ ਤੱਕ ਫੌਜ ਦੇ ਚੌਦਾਂ ਜਵਾਨਾਂ ਦੀ ਮੌਤ ਹੋ ਗਈ ਹੈ। ਵੀਰਵਾਰ ਨੂੰ ਫੌਜ ਦੇ ਕੈਂਪ ਤੇ ਬਰਫ਼ ਦੀਆਂ ਢਿੱਗਾਂ ਡਿੱਗਣ ਨਾਲ ਦਸ ਜਵਾਨਾਂ ਦੀ ਮੌਤ ਹੋ ਗਈ ਸੀ ਤੇ ਚਾਰ ਲਾਪਤਾ ਹੋ ਗਏ ਸਨ। ਅੱਜ ਚਾਰ ਲਾਸ਼ਾਂ ਮਿਲੀਆਂ ਨੇ, ਜਿਸ ਕਾਰਨ ਮ੍ਰਿਤਕਾਂ ਦੀ ਗਿਣਤੀ ਚੌਦਾਂ ਹੋ ਗਈ ਹੈ। ਇਸ ਤੋਂ ਪਹਿਲਾਂ ਇੱਕ ਮੇਜਰ ਅਤੇ ਚਾਰ ਨਾਗਰਿਕਾਂ ਦੀ ਵੀ ਬਰਫ਼ ਦੀ ਲਪੇਟ ਵਿੱਚ ਆਉਣ ਨਾਲ ਮੌਤ ਹੋ ਚੁੱਕੀ ਹੈ। ਰਾਹਤ ਕਰਮੀਆਂ ਦੀ ਇੱਕ ਟੀਮ ਨੇ ਇੱਕ ਜਵਾਨ ਨੂੰ ਬਚਾ ਲਿਆ ਸੀ। ਫੌਜ ਦੇ ਬੁਲਾਰੇ ਨੇ ਦੱਸਿਆ ਕਿ ਮੌਸਮ ਖਰਾਬ ਹੋਣ ਕਾਰਨ ਮ੍ਰਿਤਕ ਜਵਾਨਾਂ ਦੀਆਂ ਦੇਹਾਂ ਅੱਗੇ ਨਹੀਂ ਲਿਜਾਈਆਂ ਜਾ ਸਕਦੀਆਂ। ਮੌਸਮ ਸਾਫ਼ ਹੁੰਦੇ ਹੀ ਹੈਲੀਕਾਪਟਰ ਰਾਹੀਂ ਇਹਨਾਂ ਨੂੰ ਸ਼੍ਰੀਨਗਰ ਪਹੁੰਚਾਇਆ ਜਾਏਗਾ। ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਇਲਾਕਿਆਂ 'ਚ ਬਰਫ਼ਬਾਰੀ ਇਸ ਕਦਰ ਹੋ ਰਹੀ ਹੈ ਕਿ ਉੱਥੇ ਲੋਕਾਂ ਦੇ ਰੋਜ਼ਾਨਾ ਦੇ ਕੰਮਕਾਜ ਉੱਤੇ ਵੀ ਅਸਰ ਪੈਣ ਲੱਗਿਆ। ਸ਼ਿਮਲਾ 'ਚ ਪ੍ਰਸ਼ਾਸਨ ਨੇ ਲੋਕਾਂ ਨੂੰ ਘਰਾਂ ਦੀਆਂ ਛੱਤਾਂ ਉੱਤੇ ਪਈ ਬਰਫ਼ ਹਟਾਉਣ ਦੀ ਅਪੀਲ ਕੀਤੀ ਹੈ। ਵਿਭਾਗ ਨੇ ਉੱਚੇ ਪਹਾੜੀ ਇਲਾਕਿਆਂ ਵਿੱਚ ਲੋਕਾਂ ਨੂੰ ਨਾ ਜਾਣ ਲਈ ਕਹਿੰਦੇ ਹੋਏ ਬਰਫੀਲੇ ਤੂਫਾਨ ਦੀ ਚੇਤਾਵਨੀ ਵੀ ਦਿੱਤੀ ਹੈ। ਮਹਾਰਾਸ਼ਟਰ 'ਚ ਬੀਜੇਪੀ ਤੇ ਸ਼ਿਵ ਸੈਨਾ ਦਾ ਬਾਈ ਸਾਲ ਪੁਰਾਣਾ ਗੱਠਜੋੜ ਟੁੱਟ ਗਿਆ। ਭਾਜਪਾ ਤੋਂ ਨਾਰਾਜ਼ ਸ਼ਿਵ ਸੈਨਾ ਦੇ ਪ੍ਰਮੁੱਖ ਊਧਵ ਠਾਕਰੇ ਨੇ ਕਿਹਾ ਕਿ ਮਹਾਰਾਸ਼ਟਰ 'ਚ ਹੁਣ ਚੋਣਾਂ ਮਿਲ ਕੇ ਨਹੀਂ ਲੜੀਆਂ ਜਾਣਗੀਆਂ। ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਊਧਵ ਠਾਕਰੇ ਨੇ ਕਿਹਾ ਕਿ ਉਹ ਕਿਸੇ ਦੇ ਸਾਹਮਣੇ ਨਹੀਂ ਝੁਕਣਗੇ। ਠਾਕਰੇ ਮੁਤਾਬਕ ਉਹ ਬੀਐਮਸੀ ਚੋਣਾਂ 'ਚ ਇਕੱਲੇ ਚੋਣ ਮੈਦਾਨ 'ਚ ਜਾਣ ਨੂੰ ਤਿਆਰ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਗੱਠਜੋੜ ਲਈ ਕਿਸੇ ਹੋਰ ਪਾਰਟੀ ਦੇ ਦਰਵਾਜ਼ੇ ਉੱਤੇ ਨਹੀਂ ਜਾਣਗੇ। ਮੁੰਬਈ ਨਗਰ ਨਿਗਮ ਦੀਆਂ ਚੋਣਾਂ ਇੱਕੀ ਫਰਵਰੀ ਨੂੰ ਹੋਣਗੀਆਂ। ਠਾਕਰੇ ਦੇ ਬਿਆਨ ਤੇ ਬੀਜੇਪੀ ਵੱਲੋਂ ਖੁਦ ਸੀਐਮ ਫੜਨਵੀਸ ਨੇ ਜਵਾਬ ਦਿੱਤਾ ਹੈ। ਸੀਐਮ ਨੇ ਕਿਹਾ, ਸੱਤਾ ਵਿਕਾਸ ਦਾ ਸਾਧਨ ਹੈ, ਜੋ ਆਵੇ ਉਸ ਦੇ ਨਾਲ, ਜੋ ਨਾ ਆਵੇ ਉਸ ਦੇ ਬਿਨਾਂ, ਪਰਿਵਰਤਨ ਤਾਂ ਹੋ ਕੇ ਰਹੇਗਾ। ਦੂਜੇ ਪਾਸੇ ਬੀਐਮਸੀ ਚੋਣਾਂ ਤੋਂ ਪਹਿਲਾਂ ਸ਼ਿਵ ਸੈਨਾ ਨਾਲ ਗੱਠਜੋੜ ਟੁੱਟਣ ਦੇ ਬਾਅਦ ਹੁਣ ਐਨਸੀਪੀ ਨੇਤਾ ਸ਼ਰਦ ਪਵਾਰ ਨੇ ਭਾਜਪਾ ਨੂੰ ਸਮਰਥਨ ਦੇਣ ਦੇ ਸੰਕੇਤ ਦਿੱਤੇ ਨੇ। ਸ਼ਰਦ ਪਵਾਰ ਨੇ ਕਿਹਾ ਹੈ ਕਿ ਜੇ ਬੀਐਮਸੀ ਚੋਣਾਂ ਤੋਂ ਬਾਅਦ ਸੂਬੇ 'ਚ ਭਾਜਪਾ ਸ਼ਿਵ ਸੈਨਾ ਦੀ ਸਰਕਾਰ ਤੇ ਖਤਰਾ ਮੰਡਰਾਉਂਦਾ ਹੈ ਤਾਂ ਮਦਦ ਮੰਗੇ ਜਾਣ ਦੇ ਰੂਪ ਵਿੱਚ ਉਹ ਭਾਜਪਾ ਸਰਕਾਰ ਨੂੰ ਬਚਾਉਣ ਲਈ ਸੋਚਣਗੇ। ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲੱਗਣ ਮਗਰੋਂ ਮੇਘਾਲਿਆ ਦੇ ਰਾਜਪਾਲ ਵੀ ਸ਼ਣਮੁਗਨਾਥਨ ਨੇ ਅਸਤੀਫਾ ਦੇ ਦਿੱਤਾ ਹੈ। ਦਰਅਸਲ ਸ਼ਣਮੁਗਨਾਥਨ ਤੇ ਕਾਰਵਾਈ ਕਰਨ ਲਈ ਰਾਜ ਭਵਨ ਵਿੱਚ ਕੰਮ ਕਰਨ ਵਾਲੇ ਸੌ ਕਰਮੀਆਂ ਨੇ ਪੀਐਮ ਨੂੰ ਚਿੱਠੀ ਲਿਖੀ ਸੀ ਅਤੇ ਇਲਜ਼ਾਮ ਲਗਾਏ ਸਨ ਕਿ ਰਾਜਪਾਲ ਨੇ ਰਾਜ ਭਵਨ ਨੂੰ ਯੰਗ ਲੇਡੀਜ਼ ਕਲੱਬ ਬਣਾ ਦਿੱਤਾ ਸੀ। ਮੱਧ ਪ੍ਰਦੇਸ਼ ਦੇ ਖਰਗੋਨ ਵਿੱਚ ਕਲੈਕਟਰ ਸਾਹਿਬ ਨੂੰ ਇੰਨਾ ਗੁੱਸਾ ਆਇਆ ਕਿ ਮੀਡੀਆ ਸਾਹਮਣੇ ਥੱਪੜ ਮਾਰਨ ਦੀ ਧਮਕੀ ਦੇ ਦਿੱਤੀ। ਦਰਅਸਲ ਡੀਐਮ ਪਿੰਡ ਵਿੱਚ ਟਾਇਲਟ ਨਾ ਬਣਨ ਅਤੇ ਪੰਚਾਇਤ ਦਫ਼ਤਰ ਨਾ ਖੁੱਲ੍ਹਣ ਕਾਰਨ ਪਹੁੰਚੇ ਸਨ। ਡੀਐਮ ਨੇ ਉਹਨਾਂ ਤੋਂ ਸਵਾਲ ਪੁੱਛ ਰਹੇ ਇੱਕ ਸ਼ਖਸ ਨੂੰ ਕਿਹਾ ਕਿ ਦੋ ਥੱਪੜ ਲੱਗਣਗੇ ਤਾਂ ਠੀਕ ਹੋ ਜਾਓਗੇ। ਸਵਾਲ ਪੁੱਛਣ ਵਾਲੇ ਗੰਭੀਰ ਸਿੰਘ ਨੂੰ ਸਵਾਲ ਪੁੱਛਣ ਤੇ ਜੇਲ੍ਹ ਦੀ ਸਜ਼ਾ ਦਿੱਤੀ ਗਈ ਹੈ। ਪੀੜਤ ਨੇ ਖੁਦਕੁਸ਼ੀ ਦੀ ਧਮਕੀ ਵੀ ਦਿੱਤੀ ਹੈ। ਦਿੱਲੀ ਵਿੱਚ ਇੱਕ ਮਾਂ ਨੇ ਆਪਣੇ ਤਿੰਨ ਸਾਲ ਦੇ ਬੇਟੇ ਨੂੰ ਬੇਰਹਿਮੀ ਨਾਲ ਪੌੜੀਆਂ ਤੋਂ ਹੇਠਾਂ ਸੁੱਟ ਦਿੱਤਾ। ਦਰਅਸਲ ਇਹ ਮਹਿਲਾ ਸਹੁਰੇ ਪਰਿਵਾਰ ਨਾਲ ਲੜ ਰਹੀ ਸੀ, ਜਿਸ ਮਗਰੋਂ ਉਸਨੇ ਆਪਣੇ ਸੁੱਤੇ ਹੋਏ ਬੇਟੇ ਨੂੰ ਉਠਾ ਪੌੜੀਆਂ ਤੋਂ ਸੁੱਟ ਦਿੱਤਾ। ਹਾਲਾਂਕਿ ਬੱਚੇ ਨੂੰ ਜ਼ਿਆਦਾ ਕੱਪੜੇ ਪਾਏ ਹੋਣ ਕਾਰਨ ਸੱਟ ਨਹੀਂ ਵੱਜੀ। ਇਹ ਸਾਰੀ ਘਟਨਾ ਘਰ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਘਟਨਾ ਮਗਰੋਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਹੈ।